ਤੇ ਅਸੀਂ ਆਪਣੇ ਪਿਆਰ ਦਾ ਦੀਵਾ ਲੈ ਕੇ ਜਾਣਾ ਹੈ। ਸਾਡੇ ਜਾਣ ਨਾਲ ਕਿਸੇ ਦੇ ਅੰਦਰ ਪਿਆਰ ਦਾ ਦੀਵਾ ਜਗ ਜਾਏ। ਮੈਂ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ, ਮੈਨੂੰ ਵੇਖ ਕੇ ਕੋਈ ਬੱਚਾ ਕਵੇ ਮੈਂ ਵੀ ਕਰਾਂ, ਮੈਂ ਵੀ ਕੇਸ ਰੱਖਾਂ, ਮੈਂ ਵੀ ਨਸ਼ਾ ਛੱਡਾਂ। ਮੈਂ ਲੰਮੇ ਲੰਮੇ ਸਫ਼ਰ ਕੀਤੇ ਐ, ਅੱਗੇ ਵੀ ਕਰਨ ਨੂੰ ਤਿਆਰ ਹਾਂ। ਜੇ ਕੋਈ ਬਦਲ ਜਾਏ, ਕੋਈ ਪੱਗ ਬੰਨ੍ਹ ਲਵੇ, ਕੋਈ ਦਾੜ੍ਹੀ ਰੱਖ ਲਵੇ, ਕੋਈ ਕੇਸ ਰੱਖ ਲਵੇ, ਕੋਈ ਨਸ਼ਾ ਛੱਡ, ਆਪਣੇ ਪੰਜਾਬ ਲਈ, ਅਸਲ 'ਚ ਮੈਂ ਆਪਣੇ ਆਪ ਲਈ, ਕਿਉਂਕਿ ਮੈਨੂੰ ਸੰਤੁਸ਼ਟੀ ਮਿਲਦੀ ਹੈ। ਵੇਖੋ, ਮੈਂ ਗੁਰੂ ਗ੍ਰੰਥ ਸਾਹਿਬ ਇੱਧਰ ਇੱਧਰ।